ਘਰ ਦਾ ਭੇਤੀ ਲੰਕਾ ਢਾਉਂਦਾ ਹੁੰਦਾ ਜੱਗਿਆ।
ਇੱਕ ਵੱਡੀ ਪੰਜਾਬੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਜੱਟ ਤੇ ਜ਼ਮੀਨ ਫਿਲਮ ਦਾ ਨਾਮ। ਇਸ ਫਿਲਮ ਦੇ ਵਿੱਚ ਯੋਗਰਾਜ, ਗੁੱਗੂ ਗਿੱਲ, ਸ਼ੇਰਾ, ਵਰਿੰਦਰ ਅਤੇ ਫਿਲਮ ਦੀ ਹੀਰੋਇਨ ਮਨਪ੍ਰੀਤ ਕੌਰ, ਬੜੇ ਵੱਡੇ ਵੱਡੇ ਕਲਾਕਾਰ ਇਸ ਫਿਲਮ ਦੇ ਵਿੱਚ ਸੀ। ਫਿਲਮ ਦੀ ਸ਼ੂਟਿੰਗ ਮੁਕੰਮਲ ਹੋਣ ਤੋਂ ਬਾਅਦ ਇੱਕ ਪ੍ਰਮੋਸ਼ਨਲ Song ਨੂੰ ਸ਼ੂਟ ਕੀਤਾ ਜਾ ਰਿਹਾ ਸੀ ਅਤੇ ਇਸ ਦਾ ਪਹਿਲਾ ਸ਼ਾਟ ਲਿਆ ਵੀ ਜਾ ਚੁੱਕਿਆ ਸੀ। ਉਸੇ ਸ਼ਾਟ ਨੂੰ ਦੇਖਣ ਦੇ ਲਈ ਰਾਤ ਦੇ 8:30 ਵਜੇ ਕਰੀਬ ਘਰ ਦੇ ਅੰਦਰ ਇਹ ਸ਼ੂਟ ਹੋ ਰਿਹਾ ਸੀ। ਜਦੋਂ ਇਹਦਾ ਪਹਿਲਾ ਸੀਨ ਸ਼ੂਟ ਕਰ ਲਿਆ ਗਿਆ ਤਾਂ ਸਾਰੀਆਂ ਲਾਈਟਾਂ ਇੱਕਦਮ ਬੰਦ ਕੀਤੀਆਂ ਜਾਂਦੀਆਂ ਨੇ ਤਾਂ ਕਿ ਕੈਮਰੇ ਦੇ ਵਿੱਚ ਜਾ ਕੇ ਦੇਖਿਆ ਜਾ ਸਕੇ ਕਿ ਇਹ ਸਾਰਾ ਸ਼ੂਟ ਹੈ ਜਿਹੜਾ ਪਹਿਲਾ ਸ਼ਾਟ ਓਕੇ ਹੈ ਜਾਂ ਫਿਰ ਇਹਦੇ ਵਿੱਚ ਕੋਈ ਤਬਦੀਲੀ ਕਰਨੀ ਹੈ। ਐਕਟਰ ਵਰਿੰਦਰ, ਉਹਨਾਂ ਦੀ ਹੀਰੋਇਨ ਮਨਪ੍ਰੀਤ ਕੌਰ ਅਤੇ ਕੈਮਰਾਮੈਨ ਭੱਲਾ ਤਿੰਨੋਂ ਜਾਣੇ ਹੀ ਕੈਮਰੇ ਦੇ ਨੇੜੇ ਖੜੇ ਹੋ ਜਾਂਦੇ ਨੇ ਜੁੜ ਕੇ, ਲਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਉਹ ਇਸ ਸੀਨ ਨੂੰ ਚੈੱਕ ਕਰ ਰਹੇ ਹੁੰਦੇ ਨੇ ਤਾਂ ਉਹ ਭੀੜ, ਉਹ ਲੋਕ ਜਿਹੜੇ ਕਿ ਸ਼ੂਟਿੰਗ ਦੇਖਣ ਆਏ ਸੀ, ਉਹਨਾਂ ਦੇ ਵਿੱਚੋਂ ਤਿੰਨ ਜਾਣੇ ਬਾਹਰ ਆਉਂਦੇ ਨੇ। ਲੋਈਆਂ ਦੇ ਨਾਲ ਲਪੇਟਿਆ ਹੋਇਆ ਸੀ ਉਹਨਾਂ ਨੇ ਆਪਣੇ ਆਪ ਨੂੰ, ਲੋਈਆਂ ਉਤਾਰਦੇ ਨੇ ਅਤੇ ਤਾੜ-ਤਾੜ ਗੋਲੀਆਂ ਚਲਾ ਦਿੰਦੇ ਨੇ। ਇਸ ਦੇ ਵਿੱਚ ਵਰਿੰਦਰ ਦੀ ਛਾਤੀ ਫਟ ਜਾਂਦੀ ਹੈ, ਉਸ ਦੀ ਪਿੱਠ ਦੇ ਵਿੱਚ ਵੀ ਗੋਲੀ ਲੱਗਦੀ ਹੈ, ਕੋਲ ਖੜੀ ਹੀਰੋਇਨ ਮਨਪ੍ਰੀਤ ਦੇ ਵੀ ਗੋਲੀ ਲੱਗਦੀ ਹੈ ਤੇ ਕੈਮਰਾਮੈਨ ਭੱਲਾ ਦੇ ਵੀ। ਮਨਪ੍ਰੀਤ ਦੇ ਵੱਲੋਂ ਚੀਕਾਂ ਮਾਰੀਆਂ ਜਾਂਦੀਆਂ ਨੇ, ਲਾਈਟਾਂ ਔਨ ਕਰ ਦਿੱਤੀਆਂ ਜਾਂਦੀਆਂ ਨੇ, ਪਰ ਜਦੋਂ ਦੇਖਿਆ ਜਾਂਦਾ ਹੈ ਤਾਂ ਸਾਰੇ ਹੱਕੇ ਬੱਕੇ ਹੋ ਗਏ। ਉਹਨਾਂ ਦੇ ਪਸੰਦੀਦਾ ਕਲਾਕਾਰ ਵਰਿੰਦਰ ਨੂੰ ਮਾਰ ਦਿੱਤਾ ਗਿਆ। ਸਰਪੰਚ ਅਤੇ ਬਲਬੀਰੋ ਭਾਬੀ ਵਰਗੀਆਂ ਫੇਮਸ ਫਿਲਮਾਂ ਦੇਣ ਵਾਲੇ ਵਰਿੰਦਰ ਦੇ ਨਾਲ ਮਿੰਟਾਂ ਦੇ ਵਿੱਚ ਇੰਨਾ ਮਾੜਾ ਕਰ ਦਿੱਤਾ। ਇਹ ਵਰਿੰਦਰ ਕੋਈ ਆਮ ਬੰਦਾ ਨਹੀਂ ਸੀ, ਸਗੋਂ ਧਰਮਿੰਦਰ ਦਾ ਕਜ਼ਨ ਬ੍ਰਦਰ ਸੀ। ਇਹਨਾਂ ਦੇ ਪਿੱਛੇ ਦੀ ਕੀ ਕਹਾਣੀ ਹੈ, ਕਿਸ ਤਰ੍ਹਾਂ ਦੇ ਨਾਲ ਧਰਮਿੰਦਰ ਮੁੰਬਈ ਪਹੁੰਚ ਗਏ, ਇੱਕ ਵੱਡੇ ਐਕਟਰ ਬਣ ਗਏ, ਆਪਣੇ ਭਰਾ ਨੂੰ ਵੀ ਉਹ ਨਾਲ ਲੈ ਕੇ ਗਏ ਸੀ। ਹਾਲਾਂਕਿ ਉਹ ਬਹੁਤੀਆਂ ਫਿਲਮਾਂ ਦੇ ਵਿੱਚ ਨਹੀਂ ਚੱਲ ਸਕੇ, ਪਰ ਇੱਕ ਵਾਰੀ ਵਰਿੰਦਰ ਵੀ ਧਰਮਿੰਦਰ ਦੇ ਕੋਲ ਗਏ ਸੀ ਅਤੇ ਇਹਨਾਂ ਦਾ ਕਹਿਣਾ ਸੀ ਕਿ ਮੈਂ ਵੀ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦਾ। ਇਨਸਾਨ ਔਰ ਇਨਸਾਨ ਹਿੰਦੀ ਫਿਲਮ ਦੇ ਵਿੱਚ ਵੀ ਕੰਮ ਕੀਤਾ ਸੀ, ਪਰ ਵਰਿੰਦਰ ਦਾ ਨਾਮ ਉੱਥੇ ਨਹੀਂ ਚਮਕਿਆ, ਜਿਸ ਕਰਕੇ ਉਹ ਮੁੜ ਤੋਂ ਪੰਜਾਬੀ ਫਿਲਮਾਂ ਦੇ ਵਿੱਚ ਆ ਗਏ ਅਤੇ ਇਹਨਾਂ ਦੀ ਪਹਿਲੀ ਪੰਜਾਬੀ ਫਿਲਮ ਦੇ ਵਿੱਚ ਸਪੈਸ਼ਲ ਗੈਸਟ ਦੇ ਤੌਰ ਤੇ ਇਹਨਾਂ ਦੇ ਕਜ਼ਨ ਬ੍ਰਦਰ ਧਰਮਿੰਦਰ ਦੇ ਵੱਲੋਂ ਇੱਕ ਭੂਮਿਕਾ ਨਿਭਾਈ ਗਈ ਸੀ ਅਤੇ ਉਹ ਫਿਲਮ ਹਿੱਟ ਰਹੀ। ਇਸ ਤੋਂ ਬਾਅਦ ਇਹਨਾਂ ਨੇ ਕਰੀਬ 25 ਤੋਂ 30 ਫਿਲਮਾਂ ਕੀਤੀਆਂ ਨੇ ਆਪਣੇ ਫਿਲਮੀ ਸਫ਼ਰ ਦੇ ਵਿੱਚ ਅਤੇ ਉਹ ਸਾਰੀਆਂ ਹੀ ਫਿਲਮਾਂ ਹਿੱਟ ਰਹੀਆਂ, ਲੋਕਾਂ ਨੂੰ ਪਸੰਦ ਆਈਆਂ। ਅਤੇ ਇਹ ਫਿਲਮ ਜਿਸ ਦੀ ਸ਼ੂਟਿੰਗ ਹੋ ਰਹੀ ਸੀ, ਇਸ ਫਿਲਮ ਦੀ ਸ਼ੂਟਿੰਗ ਤੋਂ ਬਾਅਦ ਇਸ ਦੀ ਹੀਰੋਇਨ, ਜਿਹਦਾ ਨਾਮ ਮਨਪ੍ਰੀਤ ਕੌਰ ਸੀ, ਇਹ ਉਸ ਦੀ ਡੈਬਿਊਟ ਫਿਲਮ ਸੀ, ਪਰ ਇਸ ਤੋਂ ਬਾਅਦ ਉਹਨੇ ਕਦੇ ਵੀ ਕੋਈ ਫਿਲਮ ਨਹੀਂ ਕੀਤੀ। ਆਪਣੀ ਅੱਖਾਂ ਦੇ ਸਾਹਮਣੇ ਉਸਨੇ ਵਰਿੰਦਰ ਨੂੰ ਮਰਦਾ ਦੇਖਿਆ, ਉਸ ਹੀਰੋ ਨੂੰ ਜਿਸ ਦੇ ਨਾਲ ਉਹ ਆਪਣੀ ਪਹਿਲੀ ਫਿਲਮ ਕਰ ਰਹੀ ਸੀ। ਨਾਮ ਵੀ ਉਸਨੇ ਇਸੇ ਕਰਕੇ ਬਦਲਿਆ ਸੀ ਕਿਉਂਕਿ ਇਹ ਪੰਜਾਬੀ ਫਿਲਮ ਸੀ, ਉਸਦਾ ਅਸਲ ਨਾਮ ਕੁਝ ਹੋਰ ਸੀ, ਅਸੀਂ ਉਹ ਤੁਹਾਨੂੰ ਦੱਸਾਂਗੇ। ਪਰ 1988 ਦੇ ਸਮੇਂ ਦੇ ਵਿੱਚ ਕਿੰਨੀਆਂ ਹੀ ਮਾੜੀਆਂ ਘਟਨਾਵਾਂ ਹੋਈਆਂ, ਕਿਉਂਕਿ ਕਲਾਕਾਰਾਂ ਨੂੰ ਖਤਮ ਕੀਤਾ ਗਿਆ। ਇਸੇ ਸਾਲ ਦੇ ਵਿੱਚ ਚਮਕੀਲੇ ਨੂੰ ਖਤਮ ਕੀਤਾ ਗਿਆ ਸੀ ਮਾਰਚ ਮਹੀਨੇ ਦੇ ਵਿੱਚ, ਅਵਤਾਰ ਪਾਸ਼ ਨੂੰ ਵੀ ਇਸੇ ਸਾਲ ਦੇ ਵਿੱਚ ਖਤਮ ਕਰ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਵਰਿੰਦਰ, ਜਿਹਦੀ ਕਹਾਣੀ ਦੀ ਆਪਾਂ ਅੱਜ ਗੱਲ ਕਰਨੀ ਹੈ।
ਸਾਲ 1988, ਨਵੰਬਰ 29, 1988 ਨੂੰ ਹਰਜਿੰਦਰ ਸਿੰਘ ਨੂੰ ਮਾਰ ਦਿੱਤਾ ਗਿਆ ਸੀ ਅਤੇ ਸਰਦਾਰ ਤਲਵੰਡੀ ਚੰਗੀ ਕਿਸਮਤ ਦੇ ਨਾਲ ਉੱਥੋਂ ਬਚ ਨਿਕਲੇ। ਇਹੋ ਜਿਹੇ ਹਾਲਾਤ ਸੀ ਇਸ ਸਮੇਂ ਦੇ ਵਿੱਚ। ਪਰ ਦਸੰਬਰ 1988 ਨੂੰ ਜਥੇਦਾਰ ਦਲੀਪ ਸਿੰਘ ਤਲਵੰਡੀ ਦੇ ਘਰ ਰੌਣਕਾਂ ਲੱਗੀਆਂ ਸੀ। ਰਾਤ ਦੇ 8:30 ਵਜੇ ਦਾ ਸਮਾਂ ਸੀ, ਪਰ ਉਹਨਾਂ ਦੇ ਘਰ ਗੋਲੀਆਂ ਚੱਲਦੀਆਂ ਨੇ। ਘਰ ਦੇ ਵਿੱਚੋਂ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਇੱਕ ਔਰਤ ਚੀਕ-ਚੀਕ ਕੇ ਆਵਾਜ਼ਾਂ ਮਾਰ ਰਹੀ ਸੀ। ਤਿੰਨ ਲੋਕਾਂ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਪੰਜਾਬੀ ਸਿਨੇਮਾ ਜਗਤ ਦੀ ਦਿੱਖ ਬਦਲਣ ਵਾਲੇ ਐਕਟਰ ਵਰਿੰਦਰ ਨੂੰ ਇੱਥੇ ਖਤਮ ਕਰ ਦਿੱਤਾ ਗਿਆ ਸੀ। 1944 ਅਗਸਤ ਦੇ ਵਿੱਚ ਫਗਵਾੜਾ ਦੇ ਸ਼ਰਾਫਾ ਬਾਜ਼ਾਰ ਦੇ ਵਿੱਚ ਜੰਮੇ ਵਰਿੰਦਰ, ਤਿੰਨ ਭੈਣਾਂ, ਇੱਕ ਭਰਾ। ਘਰ ਦੇ ਵਿੱਚ ਇਹ ਪੰਜਵਾਂ ਬੱਚਾ ਸੀ। ਸੁਭਾਸ਼ ਡਡਵਾਲ ਆਰਿਆ ਸਮਾਜ ਦੇ ਸਰਗਰਮ ਮੈਂਬਰ ਸੀ। ਫਗਵਾੜੇ ਆਰਿਆ ਸਮਾਜ ਸਕੂਲ ਵੀ ਇਹਨਾਂ ਦੇ ਵੱਲੋਂ ਬਣਾਇਆ ਗਿਆ ਸੀ ਅਤੇ ਇਹਨਾਂ ਦੇ ਸਹੁਰੇ ਸਾਹਨੇਵਾਲ ਸੀ। ਹੁਣ ਇੱਥੋਂ ਇੱਕ ਨਵੀਂ ਕਹਾਣੀ ਸ਼ੁਰੂ ਹੋਣ ਵਾਲੀ ਹੈ, ਬਹੁਤ ਹੀ ਧਿਆਨ ਦੇ ਨਾਲ ਸੁਣਿਓ, ਕਿਉਂਕਿ ਸਾਹਨੇਵਾਲ ਸਭ ਨੂੰ ਪਤਾ ਹੈ ਕਿ ਇਹ ਧਰਮਿੰਦਰ ਕਰਕੇ, ਸਨੀ ਦਿਓਲ ਕਰਕੇ ਮਸ਼ਹੂਰ ਹੈ। ਕੇਵਲ ਕ੍ਰਿਸ਼ਨ ਸਿੰਘ ਇਹਨਾਂ ਦੇ ਸਾਲੇ ਸੀ, ਜਿਨ੍ਹਾਂ ਦੇ ਦੋ ਪੁੱਤ ਸੀ, ਧਰਮਾ ਅਤੇ ਜੀਤਾ। ਇਹ ਧਰਮਾ ਧਰਮਿੰਦਰ ਹੀ ਹੈ। ਤੇ ਇੱਧਰ ਫਗਵਾੜੇ ਦੇ ਸ਼ਰਾਫਾ ਬਾਜ਼ਾਰ ਦੇ ਵਿੱਚ ਜੰਮਿਆ ਸੁਭਾਸ਼ ਅਤੇ ਸਤਪਾਲ। ਇਹਨਾਂ ਸਾਰਿਆਂ ਦੇ ਵਿੱਚ ਵੱਡੇ ਕਲਾਕਾਰ ਲੁਕੇ ਹੋਏ ਸੀ। ਆਪਸ ਦੇ ਵਿੱਚ ਇਹ ਮਾਮੇ ਅਤੇ ਭੂਆ ਦੇ ਮੁੰਡੇ ਸੀ, ਕਜ਼ਨ ਬ੍ਰਦਰ ਸੀ। ਧਰਮਾ ਧਰਮਿੰਦਰ ਮੁੰਬਈ ਪਹੁੰਚਦਾ ਹੈ ਅਤੇ ਵੱਡਾ ਐਕਟਰ ਬਣ ਜਾਂਦਾ ਹੈ। ਉਸ ਦਾ ਭਰਾ ਕੰਵਰਜੀਤ ਸਿੰਘ ਦਿਓਲ ਦੇ ਨਾਮ ਨਾਲ ਮਸ਼ਹੂਰ ਹੁੰਦਾ ਹੈ। ਪੰਜਾਬੀ ਸਿਨੇਮਾ ਦੇ ਵਿੱਚ ਬਾਸ਼ੀ ਵਰਿੰਦਰ ਨਾਮ ਦੇ ਨਾਲ ਮਸ਼ਹੂਰ ਹੁੰਦਾ ਹੈ। ਆਰੀਆ ਸਕੂਲ ਦੇ ਵਿੱਚ ਇਹ ਪੜ੍ਹੇ ਸੀ। ਰਾਮਗੜ੍ਹੀਆ ਕਾਲਜ ਫਗਵਾੜਾ ਤੋਂ ਇਹਨਾਂ ਨੇ ਪੜ੍ਹਾਈ ਕੀਤੀ ਅਤੇ 15 ਸਾਲ ਦੀ ਉਮਰ ਦੇ ਵਿੱਚ ਪਿਤਾ ਦੀ ਮੌਤ ਹੋ ਗਈ। ਬਾਸ਼ੀ 10ਵੀਂ ਕਲਾਸ ਤੋਂ ਹੀ ਕੰਮ ਕਰਨ ਲੱਗ ਜਾਂਦਾ ਹੈ। ਸਪੇਅਰ ਪਾਰਟਸ ਦੀ ਦੁਕਾਨ 'ਤੇ ਉਹ ਕੰਮ ਕਰਦਾ ਹੈ। ਵਿਆਹ ਕਰਵਾ ਲੈਂਦਾ ਹੈ ਤੇ ਕਪੂਰਥਲਾ ਦੇ ਰਹਿਣ ਵਾਲੀ ਕੁੜੀ ਪੰਮੀ ਦੇ ਨਾਲ 3 ਮਈ 1965 ਨੂੰ ਇਹ ਵਿਆਹ ਹੁੰਦਾ ਹੈ।
ਇਹ ਵੀ ਗੱਲ ਦੱਸਣੀ ਜ਼ਰੂਰੀ ਹੈ ਇੱਥੇ ਕਿ ਅਜੀਤ ਸਿੰਘ ਦਿਓਲ ਦਾ ਵਿਆਹ ਵੀ ਇਸੇ ਘਰ ਦੇ ਵਿੱਚ ਸੇਮ ਹੀ ਡੇ ਕੀਤਾ ਜਾਂਦਾ ਹੈ। ਮਾਮੇ ਅਤੇ ਭੂਆ ਦੇ ਮੁੰਡੇ ਹੁਣ ਆਪਸ ਦੇ ਵਿੱਚ ਸਾਡੂ ਬਣ ਗਏ। ਇੱਧਰ ਫਿਲਮਾਂ ਨੂੰ ਲੈ ਕੇ ਕੰਪੀਟੀਸ਼ਨ ਜਾਰੀ ਸੀ। ਕੰਪੀਟੀਸ਼ਨਾਂ ਦੇ ਵਿੱਚ ਵੀ ਹਿੱਸਾ ਲੈਂਦੇ ਧਰਮਿੰਦਰ ਹਿੱਟ ਹੋ ਗਏ ਅਤੇ ਭਰਾ ਨੂੰ ਵੀ ਉਹਨਾਂ ਨੇ ਬੰਬੇ ਬੁਲਾ ਲਿਆ ਸੀ, ਪਰ ਉਹਨਾਂ ਦਾ ਭਰਾ ਹਿੱਟ ਨਹੀਂ ਹੋ ਸਕਿਆ। ਸਾਹਨੇਵਾਲ ਤੋਂ ਇਹ ਦੋ ਮੁੰਡੇ ਮੁੰਬਈ ਦੇ ਵਿੱਚ ਪਹੁੰਚੇ ਸੀ, ਜਿਨ੍ਹਾਂ ਦੇ ਵਿੱਚੋਂ ਧਰਮਿੰਦਰ ਦਾ ਕਰੀਅਰ ਵਧੀਆ ਬਣਿਆ, ਪਰ ਉਸਦਾ ਭਰਾ ਜੀਤਾ ਉਸ ਹੱਦ ਤੱਕ ਸਫਲਤਾ ਪ੍ਰਾਪਤ ਨਹੀਂ ਕਰ ਸਕਿਆ। ਫਿਰ ਇੱਕ ਦਿਨ ਉਹਨਾਂ ਦਾ ਇਹ ਰਿਸ਼ਤੇਦਾਰ, ਭੂਆ ਦਾ ਮੁੰਡਾ ਵਰਿੰਦਰ ਵੀ ਬੰਬੇ ਜਾਂਦਾ ਹੈ ਅਤੇ ਕਹਿੰਦਾ ਕਿ ਮੈਂ ਵੀ ਐਕਟਿੰਗ ਕਰਨੀ ਹੈ। 1972 ਨੂੰ ਇਨਸਾਨ ਔਰ ਇਨਸਾਨ ਦੇ ਵਿੱਚ ਉਹਨਾਂ ਨੇ ਭੂਮਿਕਾ ਨਿਭਾਈ। ਤੇਰੀ ਮੇਰੀ ਇੱਕ ਜਿੰਦੜੀ ਦੇ ਵਿੱਚ ਉਦੋਂ ਲੀਡ ਰੋਲ ਕੀਤਾ, ਜੋ ਕਿ ਇੱਕ ਪੰਜਾਬੀ ਫਿਲਮ ਸੀ ਅਤੇ ਧਰਮਿੰਦਰ ਨੂੰ ਇਸ ਦੇ ਵਿੱਚ ਗੈਸਟ ਅਪੀਅਰੈਂਸ ਦੇ ਤੌਰ ਤੇ ਲਿਆ ਗਿਆ, ਤਾਂ ਇਹ ਫਿਲਮ ਹਿੱਟ ਹੋਈ। ਇਹਨਾਂ ਨੇ ਕਰੀਬ 25 ਤੋਂ 30 ਫਿਲਮਾਂ ਕਿਹਾ ਜਾਂਦਾ ਕਿ ਇਹਨਾਂ ਨੇ ਕੀਤੀਆਂ ਨੇ, ਜਿਹੜੀਆਂ ਕਿ ਹਿੱਟ ਰਹੀਆਂ। ਵਰਿੰਦਰ ਹੀ ਸੀ ਜੋ ਕਿ ਪ੍ਰੀਤੀ ਸਪਰੂ ਨੂੰ ਪੰਜਾਬੀ ਸਿਨੇਮਾ ਦੇ ਵਿੱਚ ਲੈ ਕੇ ਆਏ, ਪੰਜਾਬੀ ਫਿਲਮਾਂ ਦੇ ਵਿੱਚ ਲੈ ਕੇ ਆਏ। ਹੁਣ ਤਲਵੰਡੀ ਕਲਾਂ ਦੇ ਵਿੱਚ ਵਰਿੰਦਰ ਇੱਕ ਦਿਨ ਸ਼ੂਟਿੰਗ ਕਰ ਰਹੇ ਸਨ। ਫਿਲਮ ਜੱਟ ਦੀ ਜ਼ਮੀਨ, ਜਿਵੇਂ ਕਿ ਆਪਾਂ ਜ਼ਿਕਰ ਕੀਤਾ, ਪ੍ਰਮੋਸ਼ਨਲ ਗਾਣਾ ਸ਼ੂਟ ਹੋ ਰਿਹਾ ਸੀ। ਪਹਿਲਾ ਸ਼ਾਟ ਲੈ ਲਿਆ ਗਿਆ ਸੀ ਅਤੇ ਇਸੇ ਨੂੰ ਚੈੱਕ ਕਰਨ ਦੇ ਲਈ ਜਦੋਂ ਲਾਈਟਾਂ ਬੰਦ ਕੀਤੀਆਂ ਜਾਂਦੀਆਂ ਨੇ, ਉਹ ਕੈਮਰੇ ਦੇ ਵਿੱਚ ਦੇਖ ਰਹੇ ਹੁੰਦੇ ਨੇ, ਤਾਂ ਇਸੇ ਹਨੇਰੇ ਦਾ ਫਾਇਦਾ ਚੱਕ ਕੇ ਤਿੰਨ ਬੰਦੇ ਆ ਕੇ ਗੋਲੀਆਂ ਚਲਾਉਂਦੇ ਨੇ ਅਤੇ ਵਰਿੰਦਰ ਸਮੇਤ ਵਰਿੰਦਰ ਨੂੰ ਮਾਰ ਕੇ ਦੋ ਹੋਰ ਜਾਣਿਆਂ ਨੂੰ, ਜਿਹਦੇ ਵਿੱਚ ਪ੍ਰੀਤਮ ਸਿੰਘ ਭੱਲਾ ਕੈਮਰਾਮੈਨ, ਉਹਦੀ ਵੀ ਲੱਤ 'ਤੇ ਗੋਲੀ ਮਾਰਦੇ ਨੇ ਅਤੇ ਇਸ ਫਿਲਮ ਦੀ ਹੀਰੋਇਨ ਮਨਪ੍ਰੀਤ ਕੌਰ 'ਤੇ ਵੀ ਗੋਲੀ ਚਲਾ ਦਿੱਤੀ ਜਾਂਦੀ ਹੈ। ਅਗਲੇ ਦਿਨ ਫਗਵਾੜੇ ਦੇ ਆਰਿਆ ਸਕੂਲ ਦੇ ਵਿੱਚ ਵਰਿੰਦਰ ਦੀ ਮ੍ਰਿਤਕ ਦੇਹ ਰੱਖੀ ਜਾਂਦੀ ਹੈ। ਅੰਤਿਮ ਦਰਸ਼ਨਾਂ ਦੇ ਲਈ ਲੋਕਾਂ ਦੀ ਉੱਥੇ ਭੀੜ ਜੁਟ ਜਾਂਦੀ ਹੈ। ਫਗਵਾੜੇ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤੇ ਇੱਧਰ ਵਰਿੰਦਰ ਆਪਣੇ ਪਿੱਛੇ ਘਰ ਵਾਲੀ, ਦੋ ਬੱਚੇ ਅਤੇ ਇੱਕ ਮਾਸੂਮ ਧੀ ਨੂੰ ਛੱਡ ਗਏ। ਲੋਕਾਂ ਦੇ ਫੇਵਰਟ ਸਟਾਰ ਮਰ ਚੁੱਕੇ ਸਨ। ਇਸ ਤੋਂ ਬਾਅਦ ਮਨਪ੍ਰੀਤ ਨੇ ਕੋਈ ਫਿਲਮ ਨਹੀਂ ਕੀਤੀ। 2014 ਦੇ ਵਿੱਚ ਕੈਂਸਰ ਦੇ ਕਾਰਨ ਮਨਪ੍ਰੀਤ ਦੀ ਜਾਨ ਚਲੀ ਗਈ ਅਤੇ 1998 ਦੇ ਵਿੱਚ ਉਹ ਕੈਮਰਾਮੈਨ ਜਿਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ, ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਵਰਿੰਦਰ ਦੇ ਨਾਮ ਦਾ ਪਾਰਕ ਫਗਵਾੜੇ ਦੇ ਵਿੱਚ ਬਣਿਆ ਹੋਇਆ। ਜੇਕਰ ਇਹ ਦੇਖਿਆ ਜਾਵੇ ਕਿ ਆਖਿਰਕਾਰ ਵਰਿੰਦਰ ਨੂੰ ਮਾਰਿਆ ਕਿਹਨੇ, ਕਿਹਨੇ ਕੀਤਾ ਅਜਿਹਾ, ਤਾਂ ਨਾਮ ਆਉਂਦਾ ਹੈ ਕਾਬਲ ਸਿੰਘ ਹਿਰਦੇਵਾਲ ਦਾ, ਗੁਰਜੰਟ ਸਿੰਘ ਰਾਜਸਥਾਨੀ ਦਾ ਅਤੇ ਇੱਕ ਬੰਦਾ ਹੋਰ ਸੀ। ਪਰ ਇਹ ਸਿਰਫ ਸ਼ੱਕ ਦੇ ਤੌਰ ਤੇ ਹੀ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਵੱਲੋਂ ਕੀਤਾ ਗਿਆ। ਕੋਈ ਵੀ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਕਿ ਆਖਿਰਕਾਰ ਵਰਿੰਦਰ ਨੂੰ ਮਾਰਨ ਵਾਲਾ ਕੌਣ ਸੀ ਅਤੇ ਮਰਵਾਉਣ ਵਾਲਾ ਕੌਣ ਸੀ। ਇਹਨਾਂ ਦੀ ਪਹਿਲੀ ਪੰਜਾਬੀ ਫਿਲਮ ਦੀ ਜੇਕਰ ਗੱਲ ਕੀਤੀ ਜਾਵੇ ਅਤੇ ਆਖਰੀ ਪੰਜਾਬੀ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਕਰਮਾ ਅਤੇ ਜੀਤਾ, ਇਹ ਦੋ ਹੀ ਨਾਮ ਇਹ ਫਿਲਮਾਂ ਦੇ ਵਿੱਚ ਰੱਖਦੇ ਹੁੰਦੇ ਸੀ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੀਤਾ ਧਰਮਿੰਦਰ ਦੇ ਭਰਾ ਦਾ ਨਾਮ ਸੀ, ਉਹੀ ਨਾਮ ਇਹ ਆਪਣਾ ਅਕਸਰ ਰੱਖਦੇ ਹੁੰਦੇ ਸੀ। ਅਸੀਂ ਆਪਣੀ ਅੱਖਾਂ ਦੇ ਸਾਹਮਣੇ ਕਈ ਚਰਚਿਤ ਚਿਹਰਿਆਂ ਨੂੰ ਇਸੇ ਤਰ੍ਹਾਂ ਹੀ ਖਤਮ ਹੁੰਦੇ ਦੇਖਿਆ। ਕੁਛ ਹੀ ਸਮੇਂ ਪਹਿਲਾਂ ਜਦੋਂ ਸਿੱਧੂ ਮੂਸੇਵਾਲੇ ਦੇ ਨਾਲ ਇਹ ਸਾਰੀ ਘਟਨਾ ਹੋਈ ਸੀ ਤਾਂ ਇਹੋ ਜਿਹੀ ਹੋਈ ਇੱਕ ਘਟਨਾ ਬਾਕੀ ਕਿੰਨੀਆਂ ਹੀ ਘਟਨਾਵਾਂ ਨੂੰ ਇੱਕ ਵਾਰ ਮੁੜ ਤੋਂ ਯਾਦ ਕਰਵਾ ਦਿੰਦੀ ਹੈ। ਇਹੀ ਉਮੀਦ ਕੀਤੀ ਜਾ ਸਕਦੀ ਹੈ ਕਿ ਇੰਜ ਕਿਸੇ ਦੇ ਨਾਲ ਵੀ ਮਾੜਾ ਨਾ ਹੋਵੇ ਅਤੇ ਹਰ ਕੋਈ ਚੰਗੀ ਸੋਚ ਅਤੇ ਚੰਗੇ ਵਿਚਾਰਾਂ ਦੇ ਨਾਲ ਆਪਣੀ ਜ਼ਿੰਦਗੀ ਜੀਵੇ।